ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਆਪਾਂ ਇੱਕ ਦੁਬਈ ਤੋਂ ਜ਼ੂਮ ਦੀ ਸੰਗਤ ਜੁੜਦੀ ਹੈ ਜੀ, ਉਹਦੇ ਵਿੱਚ ਅੱਜ ਕੱਲ੍ਹ ਆਪਾਂ ਇਸ ਤੁਕ ਦਾ ਗਾਇਨ ਕਰ ਰਹੇ ਹਾਂ। ਇਹ ਗੁਰਬਾਣੀ ਦੀ ਤੁਕ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਨੀਵੇਂ ਹੋ ਜਾਣ ਦੇ ਵਿੱਚ ਹੀ ਵਡਿਆਈ ਮਿਲਦੀ ਆ। ਨੀਵੇਂ ਹੋ ਕੇ ਚੱਲਣਾ ਹੀ ਇੱਕ ਗੁਣ ਹੈ। ਨੀਵੇਂ ਹੋ ਕੇ ਭਾਵ ਆਪਣੀ ਹਉਮੈ ਨੂੰ ਮਾਰ ਦੇਣਾ। ਜਿਵੇਂ ਜਿਵੇਂ ਸਾਡੇ ਅੰਦਰੋਂ ਹੰਕਾਰ ਰੂਪੀ ਹਾਥੀ ਨਿਕਲਦਾ ਜਾਂਦਾ, ਅਸੀਂ ਨਿਮਾਣੇ ਨਿਮਾਣੇ ਹੁੰਦੇ ਕੀੜੀ ਵਾਂਗ ਧਰਤੀ 'ਤੇ ਆ ਜਾਂਦੇ ਹਾਂ। ਇਹ ਸਾਡਾ ਗੁਣ ਹੈ। ਇਹਦੇ ਬਾਰੇ ਭਗਤ ਕਬੀਰ ਜੀ ਦਾ ਇੱਕ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ 'ਚ ਹੈ ਕਿ ਜਿੱਦਾਂ ਖੰਡ ਹੈਗੀ ਆ, ਹੇਠਾਂ ਬਿਖਰੀ ਹੋਈ ਆ ਧਰਤੀ 'ਤੇ, ਹਾਥੀ ਤੇ ਉਹਦੇ ਤੋਂ ਵਾਂਝਾ ਰਹਿ ਜਾਊਗਾ ਕਿਉਂਕਿ ਵੱਡਾ ਉੱਚਾ, ਅਤੇ ਜਿਹੜੀ ਕੀੜੀ ਆ ਕਿਉਂਕਿ ਉਹ ਧਰਤੀ 'ਤੇ ਚੱਲਣ ਵਾਲੀ ਆ, ਫਿਰ ਉਹ ਖੰਡ ਦਾ ਸਵਾਦ ਚੱਖਦੀ ਆ। ਸਮਝਾਉਣ ਦਾ ਭਾਵ ਕਿ ਜਦੋਂ ਜੀਵ ਹੰਕਾਰ ਦੇ ਨਾਲ ਆਫਰ ਕੇ ਹਾਥੀ ਵਾਂਗ ਬਣ ਜਾਂਦਾ, ਉਹਦਾ ਹੰਕਾਰ ਇੰਨਾ ਵੱਡਾ ਹੋ ਜਾਂਦਾ, ਫਿਰ ਉਹ ਇਸ ਖੰਡ ਦਾ ਸਵਾਦ ਨਹੀਂ ਚੱਖ ਸਕਦਾ ਜੋ ਧਰਤੀ 'ਤੇ ਪਈ ਆ। ਇਹ ਤੇ ਜਦੋਂ ਸਾਡਾ ਹੰਕਾਰ ਨਿਕਲ ਗਿਆ, ਅਸੀਂ ਕੀੜੀ ਵਾਂਗ, ਜਿਵੇਂ ਗੋਰੇ ਵੀ ਕਹਿੰਦੇ ਨੇ ਵੀ ਡਾਊਨ ਟੂ ਅਰਥ ਹੋ ਜਾਂਦੇ ਹਾਂ, ਫਿਰ ਹੀ ਅਸੀਂ ਉਹਦਾ ਆਨੰਦ ਮਾਣ ਸਕਦੇ ਹਾਂ। ਗੁਰਬਾਣੀ 'ਚ ਹੀ ਪਾਤਸ਼ਾਹ ਕਹਿੰਦੇ ਨੇ ਨਾ, ਨਿਵੇ ਸੁ ਗਉਰਾ ਹੋਏ, ਧਰ ਤਰਾਜੂ ਤੋਲੀਐ ਨਿਵੇ ਸੁ ਗਉਰਾ ਹੋਏ। ਜਦੋਂ ਤੱਕੜੀ ਦੇ ਵਿੱਚ ਆਪਾਂ ਦੋਨੋਂ ਪਲੜੇ, ਹੁਣ ਅੱਜ ਕੱਲ੍ਹ ਤਾਂ ਪਤਾ ਨਹੀਂ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਹੈਗੀ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਕਿ ਨਹੀਂ, ਪਰ ਸਾਨੂੰ ਪਤਾ ਜਦੋਂ ਤੱਕੜੀਆਂ ਹੁੰਦੀਆਂ ਸੀ ਪੁਰਾਣੀਆਂ, ਉਹਨਾਂ ਨੂੰ ਤੋਲਦੇ ਸੀ ਫੜ ਕੇ, ਇੱਕ ਪਾਸੇ ਵੱਟੇ ਪਾਉਂਦੇ ਸੀ, ਦੂਜੇ ਪਾਸੇ ਸਮਾਨ ਰੱਖਦੇ ਸੀ, ਜਿਹੜਾ ਪਲੜਾ ਹੇਠਾਂ ਨੂੰ ਜਾਂਦਾ ਉਹ ਭਾਰਾ ਹੁੰਦਾ ਹੈ ਨਾ। ਨੀਵੇਂ ਹੋਣ ਦੇ ਵਿੱਚ ਹੀ ਸਾਡੀ ਵਡਿਆਈ ਹੈ। ਸਾਡੇ ਗੁਣ ਵੱਧ ਨੇ ਤਾਂ ਅਸੀਂ ਨੀਵੇਂ ਹੋ ਜਾਂਗੇ। ਕਹਿੰਦੇ ਹੁੰਦੇ ਨਾ ਕਿ ਥੋਥਾ ਚਨਾ ਬਾਜੇ ਘਣਾ, ਜਿੱਥੇ ਬਹੁਤੇ ਗੁਣ ਨਹੀਂ ਹੈਗੇ ਉੱਥੇ ਜ਼ਿਆਦਾ ਬੋਲਿਆ ਜਾਂਦਾ। ਜਿਵੇਂ ਜਿਵੇਂ ਗੁਣ ਆਉਂਦੇ ਜਾਂਦੇ ਨੇ, ਇਨਸਾਨ ਨੀਵਾਂ ਹੁੰਦਾ ਜਾਂਦਾ, ਚੁੱਪ ਹੁੰਦਾ ਜਾਂਦਾ ਕਿ ਕੋਈ ਗਲਤੀ ਹੋ ਗਈ ਆ ਮਾਫ ਕਰ ਦਿਉ, ਮਾਫੀ ਮੰਗ ਲੈਂਦਾ।
ਕਹਿੰਦੇ ਭੁੱਲ ਹੋ ਗਈ ਆ। ਪਰ ਜਦੋਂ ਸਾਡਾ ਹੰਕਾਰ ਉੱਪਰ ਹੁੰਦਾ, ਫਿਰ ਅਸੀਂ ਆਪਣੀ ਗਲਤੀ ਨਹੀਂ ਮੰਨਦੇ। ਹੁਣ ਆਪਾਂ ਅਦਾਲਤਾਂ ਵਿੱਚ ਵੀ ਦੇਖਦੇ ਹਾਂ ਨਾ, ਜੇ ਕੋਈ ਪੂਰੀ ਸੱਚਾਈ ਦੇ ਨਾਲ ਆਪਣੀ ਗਲਤੀ ਮੰਨ ਲੈਂਦਾ ਤਾਂ ਜੱਜ ਉਹਨਾਂ ਨੂੰ ਕਈ ਦਫਾ ਮਾਫ ਵੀ ਕਰ ਦਿੰਦਾ ਜਾਂ ਸਜ਼ਾ ਘੱਟ ਕਰ ਦਿੰਦਾ ਵੀ ਇਹਨੇ ਆਪਣੀ ਗਲਤੀ ਅਸਲ ਦੇ ਵਿੱਚ ਮੰਨ ਲਈ ਆ। ਨੀਵੇਂ ਹੋ ਕੇ ਚੱਲਣ ਦੇ ਵਿੱਚ ਬਹੁਤ ਹੀ ਭਲਾਈ ਹੈ, ਇਹ ਬਹੁਤ ਹੀ ਵੱਡਾ ਗੁਣ ਹੈ। ਸਾਰਿਆਂ ਦੇ ਨਾਲ ਹਲੀਮੀ 'ਚ ਬੋਲਣਾ, ਨਿਮਰਤਾ ਦੇ ਵਿੱਚ ਰਹਿਣਾ, ਆਪਣੀ ਭੁੱਲ ਬਖਸ਼ਾ ਲੈਣੀ, ਆਪਣੀ ਗਲਤੀ ਬਖਸ਼ਾ ਲੈਣੀ, ਕਿਸੇ ਨੂੰ ਉੱਚਾ ਨਾ ਬੋਲਣਾ, ਪ੍ਰੇਮ ਨਾਲ ਬੋਲਣਾ, ਕਿਸੇ ਦਾ ਮਨ ਨਾ ਦੁਖਾਉਣਾ, ਕਿਉਂਕਿ ਹਰ ਇੱਕ ਹਿਰਦੇ ਵਿੱਚ ਉਹ ਬੈਠਾ ਹੈ ਜਾਣ ਬੁੱਝ ਕੇ। ਅਣਜਾਣੇ 'ਚ ਹੋ ਜਾਏ ਤਾਂ ਉਹ ਜਾਣਦਾ, ਉਹ ਤੇ ਅੰਤਰਜਾਮੀ ਆ, ਉਹ ਤੇ ਅੰਦਰ ਬੈਠਾ। ਅਸੀਂ ਕਿਸੇ ਦੂਸਰੇ ਤੋਂ ਗੱਲ ਛੁਪਾ ਸਕਦੇ ਹਾਂ, ਉਹਦੇ ਤੋਂ ਨਹੀਂ, ਕਿਉਂਕਿ ਉਹ ਤੇ ਹਰ ਦਮ ਅੰਦਰ ਆ। ਹਰ ਪਲ ਦਾ ਸਾਡਾ ਹਿਸਾਬ ਉਹਦੇ ਕੋਲ ਹੈ। ਅਜੇ ਬੱਚੇ ਨੂੰ ਮਾਂ ਦਾ ਜਾਂ ਮਾਂ ਨੂੰ ਬੱਚੇ ਦਾ ਨਹੀਂ ਪਤਾ ਹੋ ਸਕਦਾ ਜਿੰਨਾ ਉਹਨੂੰ ਪਤਾ ਸਾਡਾ। ਭਗਤ ਰਵਿਦਾਸ ਜੀ ਕਹਿੰਦੇ ਨੇ ਵੀ ਉਹ ਤੇ ਸਾਡੇ ਹੱਥ ਨਾਲੋਂ ਵੀ ਨੇੜੇ ਆ, ਹਜੇ ਹੱਥ ਸਾਡਾ ਦੂਰ ਆ, ਪਰਮੇਸ਼ਰ ਤੇ ਹੱਥ ਨਾਲੋਂ ਵੀ ਨੇੜੇ ਆ। ਬਸ ਇਹ ਗੁਣ ਕਾਹਦੇ ਨਾਲ ਆਉਣੇ ਨੇ? ਗੁਣ ਕਹਿ ਗੁਣੀ ਸਮਾਵਣਿਆ। ਗੁਣ ਉਸ ਪਰਮੇਸ਼ਰ ਦੇ ਨਾਮ ਨੂੰ ਜਪਿਆ, ਉਹਦੇ ਗੁਣ ਉਹਦੇ ਨਾਮ ਨਾਲ ਹੀ ਆਉਂਦੇ ਨੇ। ਜਿਵੇਂ ਜਿਵੇਂ ਅਸੀਂ ਨਾਮ ਦੇ ਨਾਲ ਜੁੜਦੇ ਜਾਂਦੇ ਹਾਂ, ਉਹ ਸਾਡੇ ਅੰਦਰ ਗੁਣ ਭਰਦਾ ਜਾਂਦਾ। ਕਿ ਪਾਤਸ਼ਾਹ ਨੇ ਕਿਹਾ ਨਾ ਕਿ ਜਦੋਂ ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਜਿਹੜੀ ਸਾਡੀ ਮੱਤ ਪਾਪਾਂ ਨਾਲ ਭਰਨੀ, ਵਿਕਾਰਾਂ ਨਾਲ, ਜਿਵੇਂ ਜਿਵੇਂ ਵਿਕਾਰ ਨਿਕਲਦੇ ਜਾਂਦੇ ਨੇ ਸਾਡੇ ਵਿੱਚ ਮਿਠਾਸ ਭਰਦੀ ਜਾਂਦੀ ਹੈ। ਮਿੱਠਤ ਨੀਵੀਂ, ਜਿਹੜਾ ਨੀਵੇਂ ਹੋ ਕੇ ਚੱਲਣਾ ਉਹ ਬੜਾ ਮਿਠਾਸ ਨਾਲ ਭਰਿਆ ਹੋਇਆ ਵਿਵਹਾਰ ਆ, ਉਹ ਬੜਾ ਮਿਠਾਸ ਨਾਲ ਭਰਿਆ ਹੋਇਆ ਹਿਰਦਾ। ਫਿਰ ਉਹ ਕਿਸੇ ਦਾ ਮਾੜਾ ਨਹੀਂ ਕਰਦਾ, ਮਾੜਾ ਨਹੀਂ ਸੋਚਦਾ, ਉਹ ਹਰ ਪਲ ਮਿਠਾਸ ਹੀ ਵੰਡਦਾ ਹੈ। ਜਿਸ ਤਰ੍ਹਾਂ ਗੁਰਬਾਣੀ 'ਚ ਹੀ ਆਉਂਦਾ ਨਾ, ਜਿਹੜਾ ਬਾਂਸ ਦਾ ਦਰਖਤ ਹੁੰਦਾ ਬੜਾ ਉੱਚਾ ਹੁੰਦਾ, ਪਰ ਉਹਦੇ ਕੀ ਗੁਣ ਨੇ। ਦੂਜੇ ਪਾਸੇ ਚੰਦਨ ਹੁੰਦਾ ਬੜਾ ਛੋਟਾ ਜਿਹਾ, ਉਹ ਦੂਸਰਿਆਂ ਨੂੰ ਵੀ ਆਪ ਦੀ ਸੁਗੰਧ ਦੇ ਕੇ ਆਪਣੇ ਵਰਗੇ ਕਰ ਲੈਂਦਾ। ਇਸ ਤਰ੍ਹਾਂ ਜਿਹੜੀ ਮਿੱਠਤ ਹੈਗੀ ਆ, ਮਿਠਾਸ ਹੈਗੀ ਆ, ਨੀਵੇਂ ਹੋਣ ਦੇ ਵਿੱਚ ਹੀ ਹੈਗੀ ਆ। ਇਹੀ ਸੁਗੰਧੀ ਭਰਪੂਰ ਆ ਜੋ ਦੂਸਰੇ ਦੇ ਹਿਰਦੇ ਨੂੰ ਵੀ ਠਾਰ ਦਿੰਦੀ ਆ। ਆਪ ਤੇ ਸ਼ਾਂਤ ਹੈ, ਦੂਸਰੇ ਨੂੰ ਵੀ ਠਾਰ ਲੈਂਦੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।